ਸੀ। ਅੱਜ ਸ਼ਹਿਨਸ਼ਾਹੀ ਸੰਮਤ ਕਿੰਨਾ ਹੋ ਗਿਆ ਭਲਾ?
61।
61 ਹੋ ਗਿਆ ਨਾ। 2021 ਬਿਕਰਮੀ ਚ ਆਏ ਸੀ। 60 ਸਾਲ ਤੋਂ ਉੱਪਰ ਹੋ ਗਏ। ਤੇ 22 ਮਾਘ ਨੂੰ ਹਜ਼ੂਰ ਸ਼ਹਿਨਸ਼ਾਹ ਜੀ ਨੇ, 21 ਮਾਘ ਨੂੰ ਮੇਰੇ ਤਾਇਆ ਜੀ, ਜੋ ਕਿ ਸੰਸਾਰੀ ਰਿਸ਼ਤਾ ਮੇਰੇ ਤਾਇਆ ਜੀ ਦਾ, ਵੈਸੇ ਪਰਮੇਸ਼ਰ ਨੇ ਆਪਾਂ ਸਾਰਿਆਂ ਨੂੰ ਭੈਣ ਭਰਾ ਬਣਾਇਆ, ਉਹਨਾਂ ਨੇ ਹਜ਼ੂਰ ਸ਼ਹਿਨਸ਼ਾਹ ਦੇ ਅੱਗੇ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ, ਅਸੀਂ ਖੁਸ਼ੀ ਮਨਾਉਣੀ ਹੈ, ਭੰਗੜਾ ਪਾਉਣਾ। ਤਾਂ ਸ਼ਹਿਨਸ਼ਾਹ ਨੇ ਕਿਹਾ ਸੀ, ਕੋਈ ਖੁੱਲ੍ਹੀ ਥਾਂ ਹੈਗੀ ਆ? ਤਾਂ ਇਸ ਤੋਂ ਅਗਲੀ ਗਲੀ ਜਿਹੜੀ ਇਹਦੇ ਪੈਰਲਲ ਚੱਲਦੀ ਆ, ਉੱਥੇ ਹਵੇਲੀ ਹੋਇਆ ਕਰਦੀ ਸੀ, ਜਿੱਥੇ ਪਸ਼ੂ ਵਗੈਰਾ ਬੰਨ੍ਹਦੇ ਸੀ, ਉੱਥੇ ਥੋੜ੍ਹੀ ਖੁੱਲ੍ਹੀ ਜਗ੍ਹਾ ਸੀ। ਤਾਂ ਪਰਿਵਾਰ ਨੇ ਬੇਨਤੀ ਕੀਤੀ ਕਿ ਉੱਥੇ ਜਗ੍ਹਾ ਹੈ। ਤਾਂ ਸ਼ਹਿਨਸ਼ਾਹ ਨੇ ਕਿਹਾ ਕਿ ਕੱਲ੍ਹ ਨੂੰ ਆਪਾਂ ਉੱਥੇ ਭੰਗੜਾ ਪਾਵਾਂਗੇ। ਫਿਰ ਅਗਲੇ ਦਿਨ ਉੱਥੇ ਭੰਗੜਾ ਪਾਇਆ ਗਿਆ ਸੀ। ਉਹ ਭੰਗੜੇ ਦੀ ਟੀਮ ਹਰੀਪੁਰ ਪਿੰਡ ਦੀ ਸੀ, ਜਿਸ ਨੂੰ ਆਪਾਂ ਅਕਸਰ ਮੰਨਦੇ ਹਾਂ ਕਿ ਹਰਸੰਗਤ ਹੈ, ਉਹਦੇ ਚੋਂ ਸਿਰਫ ਤਾਇਆ ਜੀ ਸੀ ਸ਼ਾਇਦ ਮੇਰੇ, ਬਾਕੀ ਪਿੰਡ ਦੇ ਉਹਨਾਂ ਦੇ ਸਕੂਲਮੇਟ ਸੀ, ਸਕੂਲ ਦਾ ਮਾਸਟਰ ਸੀ ਜਿਹੜਾ ਭੰਗੜਾ ਸਿਖਾਉਂਦਾ ਸੀ, ਢੋਲੀ ਸੀ। ਹਜ਼ੂਰ ਸ਼ਹਿਨਸ਼ਾਹ ਜੀ ਨੇ ਉਸ ਲਿਖਤ ਕਰਵਾਈ ਸੀ ਜਿਹੜੀ, ਉਹਦੇ ਵਿੱਚ ਉਹਨਾਂ ਸਾਰਿਆਂ ਤੇ ਬੜੀ ਕਿਰਪਾ ਕੀਤੀ ਸੀ। ਢੋਲੀ ਵੀ ਧਾਰਤਾ, ਸਾਰੇ ਧਾਰਤੇ। ਹਜ਼ੂਰ ਸ਼ਹਿਨਸ਼ਾਹ ਜੀ ਨੇ ਇੱਥੇ 10 ਤੋਂ ਜ਼ਿਆਦਾ ਲਿਖਤਾਂ ਨੇ, ਮੈਨੂੰ ਐਗਜ਼ੈਕਟਲੀ ਯਾਦ ਨਹੀਂ ਹੁਣ ਕਿੰਨੀਆਂ ਨੇ, ਇਸ ਗ੍ਰਹਿ ਦੇ ਵਿੱਚ ਚਰਨ ਪਾਏ ਜਿੰਨੀ ਵਾਰੀ। ਜਿਸ ਦਿਨ ਬੀਬੀ ਚਰਨੀ ਦਾ ਦੇਹ ਛੁੱਟੀ ਸੀ, ਉਸ ਦਿਨ ਵੀ ਹਜ਼ੂਰ ਸ਼ਹਿਨਸ਼ਾਹ ਇੱਥੇ ਹੀ ਸੀ।
ਇੱਥੇ ਸੀ।
ਸਵੇਰ ਦਾ ਵਿਹਾਰ ਸੀ। ਦਾਦੀ ਜੀ ਮੇਰੇ ਦੱਸਦੇ ਸੀ ਕਿ ਸ਼ਹਿਨਸ਼ਾਹ ਉਸ ਦਿਨ ਸਵੇਰ ਤੋਂ ਹੀ ਥੋੜ੍ਹੇ ਚੁੱਪ ਚੁੱਪ ਸੀ। ਤੇ ਸਾਨੂੰ ਕਿਤੇ ਨਾ ਕਿਤੇ ਅਹਿਸਾਸ ਹੋ ਰਿਹਾ ਸੀ ਕਿ ਪਤਾ ਨਹੀਂ ਸਾਡੇ ਤੋਂ ਕੋਈ ਗਲਤੀ ਹੋ ਗਈ ਹੈ ਜਾਂ ਸ਼ਹਿਨਸ਼ਾਹ ਸਾਡੇ ਤੋਂ ਕਿਤੇ ਨਾਰਾਜ਼ ਨੇ ਜਾਂ ਕੀ ਗੱਲ ਹੈ। ਵਿਹਾਰ ਚੱਲਦੇ ਦੇ ਵਿੱਚ ਸੰਦੇਸ਼ ਲੈ ਕੇ ਗੁਰਸਿੱਖ ਪਹੁੰਚੇ ਸੀ ਇੱਥੇ, ਤੇ ਵਿਹਾਰ ਖਤਮ ਹੋਣ ਤੱਕ ਉਹਨਾਂ ਨੇ ਇੰਤਜ਼ਾਰ ਕੀਤਾ। ਸ਼ਹਿਨਸ਼ਾਹ ਨੇ ਫਿਰ ਫਰਮਾਇਆ ਸੀ ਕਿ ਉਸ ਤੋਂ ਬਾਅਦ ਦੁਪਹਿਰ ਦਾ ਇੱਕ ਹੋਰ ਘਰ ਵਿਹਾਰ ਸੀ। ਸ਼ਹਿਨਸ਼ਾਹ ਨੇ ਕਿਹਾ ਸੀ, ਉੱਥੋਂ ਹੋ ਕੇ ਫਿਰ ਅਸੀਂ ਆਵਾਂਗੇ, ਸਾਡੇ ਆਉਣ ਤੱਕ ਸੰਸਕਾਰ ਨਹੀਂ ਕਰਨਾ, ਤਿਆਰੀ ਕਰਨੀ ਹੈ। ਫਿਰ ਸ਼ਹਿਨਸ਼ਾਹ ਜਦੋਂ ਉੱਥੋਂ ਹੋ ਕੇ ਗਏ ਸੀ, ਫਿਰ ਜਾ ਕੇ ਸੰਸਕਾਰ ਕੀਤਾ ਸੀ ਅਗਲੇ ਦਿਨ। ਉਹ ਆਪ ਜੀ ਭਲੀ ਭਾਂਤ ਜਾਣਦੇ ਹੋ।
ਔਰ ਸੰਗਤ ਜੀ, ਇੱਕ ਇਤਿਹਾਸ ਬਹੁਤ ਵਾਰੀ ਆਪ ਜੀ ਨਾਲ ਸਾਂਝਾ ਕੀਤਾ ਗਿਆ, ਅੱਜ ਦੁਬਾਰਾ ਕਰਨ ਜਾ ਰਿਹਾ। ਪਰਮੇਸ਼ਰ ਜਦੋਂ ਵੀ ਕੁਝ ਸਿਖਾਉਣਾ ਚਾਹੁੰਦਾ ਤਾਂ ਕਈ ਵਾਰ ਤਾਂ ਸਿੱਧਾ ਸਿੱਧਾ ਦੱਸ ਦਿੰਦਾ, ਪਰ ਸਿੱਧੀ ਦੱਸੀ ਗੱਲ ਅਕਸਰ ਅਸੀਂ ਸੁਣਦੇ ਨਹੀਂ। ਫਿਰ ਉਹ ਕੋਈ ਉਦਾਹਰਣ ਬਣਾਉਂਦਾ ਤੇ ਇੱਕ ਉਦਾਹਰਣ ਇਦਾਂ ਦੀ ਇਸ ਪਿੰਡ ਦੇ ਵਿੱਚ ਬਣਾਈ ਗਈ ਸੀ। ਹਜ਼ੂਰ ਸ਼ਹਿਨਸ਼ਾਹ ਨੇ ਸਮਾਂ ਦਿੱਤਾ ਹੋਇਆ ਸੀ, ਵਿਹਾਰ ਹੋਣਾ ਸੀ। ਲੰਗਰ ਸ਼ਾਇਦ 200 ਗੁਰਸਿੱਖ ਦੇ ਹਿਸਾਬ ਨਾਲ ਤਿਆਰ ਸੀ, 200-300 ਦੇ ਹਿਸਾਬ ਨਾਲ। ਮੀਂਹ ਕਵੇ ਕਿ ਅੱਜ ਮੈਂ ਹੀ ਵਰ੍ਹਨਾ, ਬਸ ਅੱਜ ਹੀ ਵਰ੍ਹਨਾ। ਬੇਹੱਦ ਮੀਂਹ ਸੀ। ਗਲਤੀ ਇਨਸਾਨ ਤੋਂ ਨਹੀਂ ਹੁੰਦੀ, ਪਰਮੇਸ਼ਰ ਹੀ ਕਰਾਉਂਦਾ। ਜਿਵੇਂ ਕਿ ਆਪਾਂ ਗੱਲ ਕੀਤੀ ਹੈ, ਮੈਂ ਪੰਜ ਤੱਤ ਦਾ ਪੁਤਲਾ, ਖੁਦ ਗਲਤੀਆਂ ਦਾ ਪੁਤਲਾ, ਮੈਂ ਕਿਸੇ ਦੀ ਗਲਤੀ ਨਹੀਂ ਕੱਢ ਸਕਦਾ। ਸੋ ਪਰਮੇਸ਼ਰ ਨੇ ਇਦਾਂ ਦੀ ਖੇਡ ਰਚੀ ਕਿ ਦੁਆਬੇ ਦੇ ਕਿਸੇ ਦੇ ਵੀ ਗੁਰਸਿੱਖ ਦੇ ਮਨ ਦੇ ਵਿੱਚ ਇਹ ਵਿਚਾਰ ਨਹੀਂ ਆਇਆ ਕਿ ਅਸੀਂ ਜਾਈਏ, ਸਾਰੇ ਘਰੋਂ ਘਰੀ ਬੈਠੇ ਨੇ। ਹਜ਼ੂਰ ਸ਼ਹਿਨਸ਼ਾਹ, ਪੰਜ ਗੁਰਸਿੱਖ ਆਦਮਪੁਰ ਤੋਂ ਪੈਦਲ, ਗੋਡਿਆਂ ਤੋਂ ਉੱਤੇ ਉੱਤੇ ਪਾਣੀ, ਜੋੜੇ ਇੱਕ ਹੋਰ ਗੁਰਸਿੱਖ ਦੇ ਹੱਥ ਦੇ ਵਿੱਚ, ਇੱਥੇ ਚੱਲ ਕੇ ਆਏ। ਦਾਦੀ ਮੇਰੇ ਦੱਸਦੇ ਹੁੰਦੇ ਸੀ ਕਿ ਸ਼ਰੀਕੇ ਵਾਲੇ ਆਂਢੀ ਗੁਆਂਢੀ ਮਿਹਣੇ ਮਾਰਦੇ ਸੀ, ਉਹ ਗੱਡੀਆਂ 'ਚ ਜਾਣ ਵਾਲੇ ਨੇ ਕਿੱਥੇ ਆਉਣਾ ਇੰਨੇ ਮੀਂਹ 'ਚ। ਸ਼ਹਿਨਸ਼ਾਹ ਨੇ ਉਸ ਦਿਨ ਇਸ ਘਰ ਨੂੰ ਭਾਗ ਲਾਏ ਸੀ। ਉਸ ਤੋਂ ਅੱਗੇ ਦਾ ਇਤਿਹਾਸ ਆਪ ਜੀ ਨੇ ਸੁਣਿਆ ਹੋਇਆ। ਸ਼ਹਿਨਸ਼ਾਹ ਨੇ ਬਚਨ ਦਿੱਤਾ ਸੀ, ਅੱਜ ਦੁਆਬਾ ਫੇਲ ਹੋ ਗਿਆ। ਸਾਨੂੰ ਇਤਿਹਾਸ ਦੇ ਵਿੱਚ ਕੁਝ ਵੀਰ ਭੈਣ ਇਹ ਤਾਂ ਜ਼ਰੂਰ ਸਿੱਖ ਲੈਂਦੇ ਆ ਕਿ ਦੁਆਬਾ ਫੇਲ ਕਰਤਾ ਸੀ, ਪਰੰਤੂ ਉਸ ਉਦਾਹਰਣ ਦੇ ਵਿੱਚ ਸਾਨੂੰ ਸਿਖਾਇਆ ਕੀ ਸੀ? ਜਦੋਂ ਵਰਲਡ ਰਿਲੀਜੀਅਸ ਕਾਨਫਰੰਸ ਜੇਠੋਵਾਲ ਦੇ ਵਿੱਚ ਹੋਈ ਸੀ, ਉੱਥੇ ਵੀ ਜਦੋਂ ਮੀਂਹ ਪੈਣਾ ਸ਼ੁਰੂ ਹੋਇਆ ਸੀ ਤਾਂ ਹਰਬਾਣੀ ਦੇ ਵਿੱਚ ਪਰਮੇਸ਼ਰ ਨੇ ਕੀ ਫਰਮਾਨ ਦਿੱਤਾ ਸੀ? ਜੇ ਮੀਂਹ ਪੈ ਗਿਆ ਤਾਂ ਕੀ ਹੋ ਗਿਆ? ਲੂਣ ਨਹੀਂ ਆ ਜਿਹੜੇ ਖੁਰ ਜਾਓਗੇ? ਜੇ ਮੀਂਹ ਤੋਂ ਡਰ ਗਏ, ਕੀ ਖੱਟ ਕੇ ਲੈ ਜਾਓਗੇ? ਸੋ ਇਹਨਾਂ ਉਦਾਹਰਣਾਂ ਤੋਂ ਅਸੀਂ ਸਿੱਖਣਾ ਹੈ। ਅਸੀਂ ਇਹ ਮਾਨਸ ਦੇਹੀ 994 ਚੌਂਕੜੀ ਯੁੱਗ ਬਾਅਦ ਇਹ ਮੌਕਾ ਮਿਲਿਆ।
ਅਸੀਂ ਇਹ ਸਿੱਖਣਾ ਹੈ ਕਿ ਇਹ ਜਨਮ ਉਹਦੇ ਲੇਖੇ ਲਾ ਦਈਏ। ਕਦੀ ਮੀਂਹ ਤੋਂ ਡਰ ਕੇ ਕੋਈ ਰੁਕਿਆ ਸੀ? ਕਦੀ ਕਿਸੇ ਨੂੰ ਮੀਂਹ ਦਾ ਡਰ ਦੇ ਕੇ ਪਰਮੇਸ਼ਰ ਨੇ ਰੋਕਿਆ ਸੀ? ਤੇ ਕਦੀ ਅੱਜ ਅਸੀਂ ਪੈਸੇ ਘਟਣ ਦੇ ਡਰ ਤੋਂ, ਦਿਹਾੜੀਆਂ ਤੋੜਨ ਦੇ ਡਰ ਤੋਂ, ਜਾਂ ਜਿਨ੍ਹਾਂ ਕੋਲ ਕਈ ਕਈ ਗੱਡੀਆਂ ਵੀ ਨੇ, ਸ਼ਾਇਦ ਇੱਕ ਗੱਡੀ ਦੀ ਕਮਾਈ ਘੱਟ ਹੋ ਜਾਵੇ ਇੱਕ ਸਾਲ ਦੇ ਵਿੱਚ ਸਾਰੇ ਟੂਰ ਅਟੈਂਡ ਕਰਨ ਨਾਲ, ਅਸੀਂ ਇਹਨਾਂ ਚੀਜ਼ਾਂ ਦੇ ਡਰਾਂ ਤੋਂ ਪਰਮੇਸ਼ਰ ਦੇ ਕੋਲ ਨਹੀਂ ਪਹੁੰਚਦੇ। ਬੇਸ਼ੱਕ ਦੀ ਜਿਸ ਸਮੇਂ ਪਰਮੇਸ਼ਰ ਸਿੰਘਾਸਣ ਤੇ ਬਿਰਾਜਮਾਨ ਸੀ, ਉਸਨੇ ਹਰ ਬਾਣੀ 'ਚ ਇਹ ਲਿਖਾਇਆ ਸੀ ਕਿ ਮੈਨੂੰ ਆਪਣੇ ਅੰਦਰੋਂ ਪਾ ਲਿਓ। ਪਰੰਤੂ ਜਦੋਂ ਹਰ ਸੰਗਤ ਇਕੱਠੀ ਹੁੰਦੀ ਆ, ਉਹਦੇ ਭਗਤ ਇਕੱਠੇ ਹੁੰਦੇ ਆ ਅਤੇ ਉਹਦੀ ਉਸਤਤ ਕਰਦੇ ਆ, ਉਸ ਗੱਲ ਦੀਆਂ ਵਡਿਆਈਆਂ ਤੇ ਉਸ ਗੱਲ ਦੇ ਵੀ ਮਾਣ ਜਿਹੜੇ ਨੇ, ਉਹ ਵੀ ਘੱਟ ਨਹੀਂ। ਸੋ ਆਪ ਜੀ ਸਭਨਾਂ ਦੇ ਸਾਹਮਣੇ ਇੱਕ ਬੇਨਤੀ ਕਰਦਾ ਹਾਂ, ਜਿੰਨੀ ਵੀ ਸੰਗਤ ਅੱਜ ਇੱਥੇ ਆਈ ਹੈ, ਮੈਂ ਆਪ ਜੀ ਦਾ ਸ਼ੁਕਰਾਨਾ ਨਹੀਂ ਕਰ ਸਕਦਾ। ਘਰ ਮੇਰਾ ਨਹੀਂ, ਘਰ ਪਰਮੇਸ਼ਰ ਦਾ ਹੈ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪ ਜੀ ਦਾ ਸਭ ਦਾ ਹੈ। ਪਰਮੇਸ਼ਰ ਦਾ ਹੋਣ ਦੇ ਨਾਤੇ ਬਾਪ ਤੇ ਬੇਟੇ ਦਾ ਕੋਈ ਫਰਕ ਨਹੀਂ ਹੁੰਦਾ। ਆਪ ਜੀ ਸਭਨਾਂ ਦਾ ਹੈ। ਜ਼ਰੂਰ ਹੁੰਮ ਹੁਮਾ ਕੇ ਆਇਆ ਕਰੋ। ਕੋਸ਼ਿਸ਼ ਕਰਾਂਗੇ ਕਿ ਅਗਲੇ ਸਾਲ ਤੋਂ ਰਾਤ ਦੇ ਸਮੇਂ ਹੀ ਵਿਹਾਰ ਰੱਖੀਏ, ਜਿਸ ਸਮੇਂ ਪਰਮੇਸ਼ਰ ਨੇ ਰੱਖਿਆ ਸੀ ਉਦੋਂ। ਬਾਕੀ ਜਿੱਦਾਂ ਪਰਮੇਸ਼ਰ ਦਾ ਹੁਕਮ ਹੋਏਗਾ, ਜਿੱਦਾਂ ਉਹਨੇ ਸੰਸਾਰ ਚਲਾਉਣਾ, ਉਹਦੀ ਰਜ਼ਾ ਹੈ। ਹਮੇਸ਼ਾ ਆਓ। ਇਸ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਆਖਰੀ ਜਨਮ ਹੈ। ਜੇ ਮੰਨਦੇ ਹਾਂ ਕਿ ਆਖਰੀ ਜਨਮ ਹੈ, ਤੇ ਜੇ ਇੱਕ ਵਾਰੀ ਜੀਣਾ ਹੈ, ਤਾਂ ਫਿਰ ਸਾਨੂੰ ਕਿੱਦਾਂ ਦਾ ਜੀਣਾ ਚਾਹੀਦਾ? ਪੈਸੇ ਕਮਾਉਣ ਵਾਲੇ ਕੋਠੀਆਂ ਬਣਾ ਬਣਾ ਕੇ ਚਲ ਗਏ। ਆਪ ਜੀ ਦੇ ਬਜ਼ੁਰਗ ਵੀ ਜੇ ਆਪਾਂ ਦੇਖੀਏ ਕਮਾ ਕਮਾ ਕੇ ਚਲ ਗਏ, ਤਾਂ ਕੀ ਖੱਟਿਆ? ਸੰਸਾਰੀ ਕੀ ਖੱਟਿਆ ਤੇ ਅੰਦਰੂਨੀ ਕੀ ਖੱਟਿਆ? ਵਿਚਾਰੀਏ। ਤੇ ਜਿਹੜੀ ਖੱਟੀ ਖੱਟਣੀ ਆ, ਜਿੱਦਾਂ ਸਾਹਿਬਜ਼ਾਦੇ ਨੇ ਫਰਮਾਇਆ ਸੀ ਕਿ ਜਿਹੜਾ ਅੰਦਰੋਂ ਜੁੜਿਆ ਹੁੰਦਾ। ਸੋ ਜ਼ਿਆਦਾ ਬਚਨ ਨਾ ਕਰਦਿਆਂ ਹੋਇਆਂ ਬਸ ਇੰਨੀ ਕੁ ਬੇਨਤੀ ਕਰਦੇ ਹਾਂ ਕਿ ਸਾਹ ਸਾਹ ਉਹਦੇ ਲੇਖੇ ਲਾ ਦਈਏ, ਉਹਦੇ ਦਿੱਤੇ ਹੋਏ ਆ, ਸਾਡਾ ਕੁਛ ਨਹੀਂ। ਜੇ ਕੁਛ ਨਹੀਂ ਤਾਂ ਵਿਚਾਰ ਵੀ ਸਾਡੇ ਨਹੀਂ, ਜ਼ਬਾਨ ਵੀ ਸਾਡੀ ਨਹੀਂ। ਉਸਤਤ ਉਹਦੀ ਕਰ ਨਹੀਂ ਸਕਦੇ, ਆਪ ਜੀ ਦਾ ਧੰਨਵਾਦ ਕਰ ਨਹੀਂ ਸਕਦੇ। ਇੱਥੇ ਹੀ ਆਪ ਜੀ ਪਾਸੋਂ ਖਿਮਾ।